ਹੈ, ਇਹ ਦਾਰੂ ਹੈ ਸਾਰਿਆਂ ਹੀ ਰੋਗਾਂ ਦਾ। ਪਰ ਇਸ ਦਾਰੂ ਨਾਮ ਨੂੰ ਜੀਆਂ ਨੇ ਦੁੱਖ ਰੂਪ ਸਮਝ ਲਿਆ ਹੈ, ਕਿਉਂਕਿ ਅੰਮ੍ਰਿਤ ਵੇਲਾ ਉੱਠਣਾ ਜਿਹੜਾ ਹੈ ਉਹ ਦੁੱਖ ਰੂਪ ਸਮਝਿਆ ਹੋਇਆ ਹੈ, ਤੇ ਜਿਹੜੀ ਨੀਂਦ ਹੈ, ਸੌਣਾ ਹੈ, ਉਹਨੂੰ ਸੁੱਖ ਰੂਪ ਸਮਝਿਆ ਹੋਇਆ ਹੈ। ਪਰ ਮਹਾਰਾਜ ਕਹਿੰਦੇ ਭਾਈ ਇਹ ਜਿਹਨੂੰ ਸੁੱਖ ਰੂਪ ਸਮਝਿਆ ਹੋਇਆ, ਇਹ ਰੋਗ ਹੈ। ਜਿਹੜੀ ਨੀਂਦ ਅੰਮ੍ਰਿਤ ਵੇਲੇ ਜਿਹਨੂੰ ਸੁੱਖ ਸਮਝਿਆ ਨਾ, ਇਹ ਮਹਾਰਾਜ ਕਹਿੰਦੇ ਰੋਗ ਰੂਪ ਹੈ। ਤੇ ਜਿਸ ਨਾਮ ਦੇ ਜਪਣ ਨੂੰ ਮਹਾਰਾਜ ਕਹਿੰਦੇ ਭਾਈ ਜਿਹੜਾ ਸਾਰੇ ਹੀ ਦੁੱਖਾਂ ਦਾ ਦਾਰੂ ਹੈ, ਜਿਹਦੇ ਨਾਲ ਸਾਰੇ ਰੋਗ ਹਟਣੇ ਹੈ, ਉਸ ਨੂੰ ਇਸ ਜੀਵ ਨੇ ਦੁੱਖ ਰੂਪ ਸਮਝਿਆ ਹੋਇਆ ਹੈ।
ਦੁਖ ਦਾਰੂ ਸੁਖ ਰੋਗ ਭਇਆ।
ਫਿਰ ਮਹਾਰਾਜ ਜੀ ਕਹਿੰਦੇ ਭਾਈ ਜਿਹੜੇ ਜੀਵਨ ਦੇ ਅੰਦਰ ਨਾਮ ਦੇ ਭੁੱਲਣੇ ਕਰਕੇ ਜੀਆਂ ਨੂੰ ਦੁੱਖ ਲੱਗਦੇ ਆ ਨਾ, ਸਾਧ ਸੰਗਤ ਜੀ, ਦੁੱਖ ਦੇ ਵਿੱਚ ਪਰਮੇਸ਼ਰ ਚੇਤੇ ਆਉਂਦਾ ਹੈ, ਦੁੱਖ ਦੇ ਵਿੱਚ ਵਾਹਿਗੁਰੂ ਜੀ ਦੀ ਯਾਦ ਆਉਂਦੀ ਹੈ। ਫਿਰ ਤਾਂ ਜਿਨ ਕਦੇ ਨਹੀਂ ਵੀ ਗੁਰਦੁਆਰੇ ਸਾਹਿਬ ਆ ਕੇ ਮੱਥਾ ਟੇਕਿਆ, ਦੁੱਖ ਦੇ ਗਰਸੇ ਹੋਏ ਭੱਜੇ ਆਉਂਦੇ ਆ। ਜਿਹੜੇ ਕੋਈ ਗੁਰੂ ਮਹਾਰਾਜ ਦੇ ਵਜ਼ੀਰ ਦਾ ਸਤਿਕਾਰ ਨਹੀਂ ਕਰਦੇ, ਉਹ ਵੀ ਫਿਰ ਹੱਥ ਜੋੜ ਕੇ ਕਹਿੰਦੇ ਬਾਬਾ ਜੀ ਅਰਦਾਸ ਕਰਿਓ ਮਹਾਰਾਜ ਸਾਡੀ। ਉੱਦਾਂ ਬਾਣੇ ਨੂੰ ਟਿੱਚਰਾਂ ਕਰਦੇ ਆ, ਮਖੌਲ ਕਰਦੇ ਆ। ਜਦੋਂ ਕੋਈ ਦੁੱਖ ਪਰਮੇਸ਼ਰ ਵੱਲੋਂ ਆ ਕੇ ਪੈਂਦਾ ਨਾ ਸਿਰ ਦੇ ਉੱਤੇ, ਤੇ ਫਿਰ ਮਹਾਰਾਜ ਕਹਿੰਦੇ ਭਾਈ ਉਸ ਦੁੱਖ ਤਕਲੀਫ ਕਰਕੇ ਜਦੋਂ ਵਾਹਿਗੁਰੂ ਚੇਤੇ ਆਉਂਦਾ ਹੈ, ਉਹ ਦੁੱਖ ਜਾਣੋ ਦਾਰੂ ਦੀ ਤਰ੍ਹਾਂ ਆ ਕਰਕੇ ਲੱਗਦਾ, ਫਿਰ ਜੀਵ ਨੂੰ ਸਮਝ ਪੈਂਦੀ ਹੈ। ਦੁੱਖ ਦੀ ਚਪੇੜ ਨਾਲ ਮਹਾਰਾਜ ਜੀ ਸਮਝਾਉਂਦੇ ਆ ਕਿ ਰਾਹ ਬਦਲ ਲੈ, ਤੂੰ ਰਸਾਂ ਵਾਲੇ ਰਾਹ ਤੇ ਪਿਆ ਹੋਇਆ ਹੈ, ਕਾਮ ਵਾਸ਼ਨਾ ਵਾਲੇ ਰਾਹ ਤੇ ਪਿਆ ਹੋਇਆ ਹੈ, ਇਸ ਰਾਹ ਨੂੰ ਬਦਲ ਲੈ, ਕਿਉਂਕਿ ਇਹ ਰਾਹ ਤੈਨੂੰ ਬਹੁਤ ਜ਼ਿਆਦਾ ਅਧੋਗਤੀ ਨੂੰ ਲੈ ਜਾਏਗਾ, ਤੇਰਾ ਜਨਮ ਹੀ ਸਾਰਾ ਚਲੇ ਜਾਏਗਾ। ਜਿਹੜੇ ਇਹ ਦੁੱਖ ਆ ਕੇ ਲੱਗਦੇ ਆ, ਫਿਰ ਸਾਨੂੰ ਸੋਝੀ ਦਿੰਦੇ ਆ ਦੁੱਖ। ਤੇ ਇਹ ਜਦੋਂ ਇਹਨਾਂ ਦੁੱਖਾਂ ਨੂੰ ਸਹਾਰ ਕੇ ਜੀਵ ਭਜਨ ਕਰਨ ਲੱਗ ਜਾਂਦਾ ਦੁਖੀ ਹੋ ਕੇ, ਫਿਰ ਦੁੱਖ ਭੰਜਨੀ ਸਾਹਿਬ ਦਾ ਗੁਟਕਾ ਸਾਹਿਬ ਲੱਭ ਲੈਂਦੇ ਆ। ਤਾਂ ਜੇ ਦੁੱਖ ਕਰਕੇ ਹੀ ਤੂੰ ਨਾਮ ਜਪਣ ਲੱਗ ਗਿਆ ਨਾ, ਤਾਂ ਸਮਝ ਲੈ ਇਹ ਦੁੱਖ ਹੀ ਤੇਰਾ ਦਾਰੂ ਬਣ ਜਾਣਾ ਹੈ। ਦੁੱਖ ਨੇ ਤੇਰੇ ਰੋਗ ਸਾਰੇ ਕੱਟ ਦੇਣੇ ਆ, ਕਿਉਂਕਿ ਸੁੱਖ ਰੋਗ ਭਇਆ। ਜਿਨ੍ਹਾਂ ਵਿਸ਼ਿਆਂ ਵਿਕਾਰਾਂ ਦੇ ਭੋਗਣ ਵਿੱਚ ਤੂੰ ਸੁੱਖ ਸਮਝਿਆ ਹੋਇਆ ਨਾ, ਉਹ ਸਾਰੇ ਰੋਗ ਰੂਪ ਹੋ ਰਹੇ ਆ।
ਜਿਨ੍ਹਾਂ ਪਦਾਰਥਾਂ ਨੂੰ, ਜਿਨ੍ਹਾਂ ਰਸਾਂ ਨੂੰ ਤੂੰ ਸੁੱਖ ਰੂਪ ਸਮਝਿਆ ਹੋਇਆ ਨਾ, ਮਹਾਰਾਜ ਕਹਿੰਦੇ ਭਾਈ ਉਹ ਸਾਰੇ ਰੋਗ ਰੂਪ ਹੋ ਕਰਕੇ ਚਿੰਬੜ ਰਹੇ ਐ। ਇਹ ਜਿਹੜਾ ਦੁੱਖ ਆ ਕਰਕੇ ਲੱਗਦਾ ਨਾ ਜੀਵਨ ਦੇ ਅੰਦਰ, ਦੁਖੀ ਹੋ ਕੇ ਜੀਵ ਵੀ ਜਦੋਂ ਭਜਨ ਕਰਨ ਲੱਗ ਜਾਂਦੇ ਆ ਤੇ ਉਹ ਦੁੱਖ ਦਾਰੂ ਦੀ ਤਰ੍ਹਾਂ ਸਾਧ ਸੰਗਤ ਜੀ ਲੱਗਦਾ ਹੈ, ਤੇ ਫਿਰ ਜੀਆਂ ਦੇ ਦੁੱਖ ਵੀ ਕੱਟੇ ਜਾਂਦੇ ਐ ਤੇ ਰੋਗ ਵੀ ਸਾਰੇ ਨਿਵਰਤ ਹੋ ਜਾਂਦੇ ਐ, ਵਿਸ਼ੇ ਵਿਕਾਰਾਂ ਦੇ ਭੋਗ ਵੀ ਛੁੱਟ ਜਾਂਦੇ ਆ ਵਾਹਿਗੁਰੂ ਦੇ ਭਜਨ ਦੇ ਪ੍ਰਤਾਪ ਕਰਕੇ।
ਜਾ ਸੁਖ ਤਾਮ ਨਾ ਹੋਈ।
ਜਦੋਂ ਸੁੱਖ ਹੁੰਦਾ ਨਾ, ਮਹਾਰਾਜ ਜੀ ਕਹਿੰਦੇ ਜਾ ਸੁੱਖ ਤਾਮ ਨਾ ਹੋਈ, ਉਦੋਂ ਤਾਮ ਇੱਛਾ ਹੀ ਨਹੀਂ ਹੁੰਦੀ ਮਨ 'ਚ ਉਹਦੇ। ਜਦੋਂ ਸੁਖੀ ਕੋਈ ਹੈ, ਉਹਦੇ ਕੋਲ ਮਾਇਆ ਬਹੁਤ ਜ਼ਿਆਦੀ ਹੈ, ਪਦਾਰਥ ਬਹੁਤ ਜ਼ਿਆਦੇ ਹੈ, ਤੇ ਫਿਰ ਸਤਿਕਾਰ ਵੀ ਚੰਗਾ ਹੁੰਦਾ ਹੈ। ਉਹਨੂੰ ਪੁੱਛੋ ਕਿ ਭਾਈ ਭਜਨ ਕਰ ਲਿਆ ਕਰ, ਉਹ ਕਹਿੰਦਾ ਉਹ ਕੀ ਹੁੰਦਾ ਹੈ? ਸਤਸੰਗਤ ਕਰਿਆ ਕਰ, ਕਹਿੰਦਾ ਕਿਉਂ, ਕਾਹਦੇ ਵਾਸਤੇ? ਸੁੱਖ ਦੇ ਵਿੱਚ ਤਾਂ ਤਾਮ ਇੱਛਾ ਹੀ ਨਹੀਂ ਜਾਗਦੀ ਜੀਵ ਨੂੰ ਵਾਹਿਗੁਰੂ ਨੂੰ ਮਿਲਣ ਦੀ, ਚਾਹਨਾ ਹੀ ਨਹੀਂ ਜਾਗਦੀ ਉਹਦੇ ਮਨ ਦੇ ਅੰਦਰ। ਤੇ ਸਤਿਗੁਰੂ ਜੀ ਕਹਿੰਦੇ ਨੇ ਜਾ ਸੁੱਖ ਤਾਮ ਨਾ ਹੋਈ। ਜਦੋਂ ਸੁੱਖ ਹੁੰਦਾ ਇਹਨਾਂ ਨੂੰ ਵਿਸ਼ੇ ਸੁੱਖ ਭੋਗਦਾ ਰਹਿੰਦਾ ਹੈ, ਤਾਂ ਮਹਾਰਾਜ ਕਹਿੰਦੇ ਉਦੋਂ ਇਹਨੂੰ ਤਾਮ ਇੱਛਾ ਹੀ ਨਹੀਂ ਜਾਗਦੀ ਹੈ। ਇਸੇ ਪ੍ਰਕਾਰ
ਦੁੱਖ ਦਾਰੂ ਸੁਖ ਰੋਗ ਭਇਆ।
ਜਦੋਂ ਸਾਧ ਸੰਗਤ ਜੀ ਇਹ ਦੁੱਖ ਸਾਰੇ ਆ ਕਰਕੇ ਦਾਰੂ ਦੀ ਨਿਆਈ ਜੀਵ ਨੂੰ ਜਿਹੜੇ ਆ ਉਹ ਸੋਝੀ ਦਿੰਦੇ ਐ, ਇਨਸਾਨ ਬਣਾ ਦਿੰਦੇ ਐ। ਦੁੱਖ ਹੀ ਜੀਵ ਨੂੰ ਸਿੱਧੇ ਰਾਹ ਤੇ ਚਲਾਉਂਦੇ ਆ ਤੇ ਦਾਰੂ ਦੀ ਤਰ੍ਹਾਂ ਇਹ ਕੰਮ ਕਰਦੇ ਹਨ, ਸਰੀਰਕ ਹੋਣ ਮਾਨਸਿਕ ਹੋਣ। ਫਿਰ ਰੱਬ ਦੇ ਨਾਮ ਨੂੰ ਜਦੋਂ ਜਪਣ ਲੱਗ ਜਾਂਦਾ ਤੇ ਫਿਰ ਮਹਾਰਾਜ ਦਾ ਨਾਮ ਸਾਰੇ ਹੀ ਦੁੱਖ ਤੋੜ ਦਿੰਦਾ ਹੈ। ਮਹਾਰਾਜ ਜੀ ਕਹਿੰਦੇ ਜਿੰਨੇ ਸੁੱਖ ਨੇ ਰੋਗ ਰੂਪ ਹਨ, ਜਿਨ੍ਹਾਂ ਨੂੰ ਮਨ ਚਾਹੁੰਦਾ ਰਹਿੰਦਾ ਕਿ ਮੈਨੂੰ ਇਹ ਵੀ ਸੁੱਖ ਮਿਲੇ, ਇਹ ਵੀ ਸੁੱਖ ਮਿਲੇ, ਜਿਹਦੇ ਕੋਲ ਬਾਹਲੇ ਹੀ ਇਹੋ ਜਿਹੇ ਸੁੱਖ ਹੁੰਦੇ ਆ ਉਹ ਰੋਗੀ ਹੁੰਦੇ ਆ ਬਾਹਲੇ। ਵੇਖ ਲਓ ਜਿੰਨਾ ਵੀ ਕੋਈ ਸਰੀਰ ਕਰਕੇ ਸੁੱਖ ਭੋਗਦਾ, ਮਹਾਰਾਜ ਜੀ ਨੇ ਕਿਹਾ ਨਾ ਭੋਗੰ ਤਾਂ ਰੋਗੰ ਹਰਖੰ ਤਾਂ ਸੋਗੰ, ਇਹੀ ਹਾਲਤ ਹੁੰਦੀ ਹੈ।
ਜਾ ਸੁਖ ਤਾਮ ਨਾ ਹੋਈ।
ਜਾਂ ਸੁੱਖ, ਜਦੋਂ ਇਹਨੂੰ ਨਾਮ ਦਾ ਸੁੱਖ ਹੋ ਜਾਂਦਾ ਨਾ ਤਾਂ ਆਮ ਨਾ ਹੋਈ। ਇਹ ਦੂਸਰਾ ਅਰਥ, ਆਮ ਦਾ ਅਰਥ ਹੁੰਦਾ ਬਿਮਾਰੀ, ਕੰਨੇ ਤੋਂ ਐੜਾ ਨਿਕਲਦਾ ਹੈ, ਤਾਂ ਇਹਨੂੰ ਕੋਈ ਵੀ ਫਿਰ ਬਿਮਾਰੀ ਨਹੀਂ ਰਹਿੰਦੀ ਹੈ। ਜਦੋਂ ਇਹਨੂੰ ਨਾਮ ਦਾ ਸੁੱਖ ਹੋ ਜਾਂਦਾ ਹੈ, ਜਦੋਂ ਇਹਨੂੰ ਵਾਹਿਗੁਰੂ ਜੀ ਦੇ ਪਿਆਰ ਦਾ ਅੰਦਰ ਸੁੱਖ ਪ੍ਰਗਟ ਹੁੰਦਾ ਹੈ, ਆਤਮਿਕ ਆਨੰਦ ਪ੍ਰਾਪਤ ਹੋ ਜਾਂਦਾ ਹੈ, ਤਾਂ ਫਿਰ ਕਿਸੇ ਪ੍ਰਕਾਰ ਇਹਨੂੰ ਕੋਈ ਰੋਗ ਨਹੀਂ ਰਹਿੰਦਾ। ਆਮ ਰੋਗ ਨੂੰ ਕਹਿੰਦੇ ਆ, ਕੋਈ ਰੋਗ ਇਹਨੂੰ ਬਿਮਾਰੀ ਨਹੀਂ ਰਹਿੰਦੀ ਹੈ।
ਤੂੰ ਕਰਤਾ ਕਰਣਾ ਮੈਂ ਨਾਹੀ।
ਮਹਾਰਾਜ ਜੀ ਕਹਿੰਦੇ, ਭਾਈ ਅਰਦਾਸ ਕਰਨੀ ਚਾਹੀਦੀ ਹੈ, ਵਾਹਿਗੁਰੂ ਤੂੰ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਮਹਾਰਾਜ ਸਾਰਿਆਂ ਦੀ ਉਤਪਤੀ ਕਰਨ ਵਾਲਾ ਤੂੰ ਆਪ ਹੈ, ਤੇ ਕਰਨਾ ਫਿਰ ਮਹਾਰਾਜ ਕਿਰਪਾ ਦੇ ਕਰਨ ਵਾਲਾ ਹੈ। ਮਹਾਰਾਜ ਤੂੰ ਕਰਤਾ ਕਰਣਾ ਮੈਂ ਨਾਹੀ, ਮੈਂ ਤਾਂ ਮਹਾਰਾਜ ਕੁਝ ਨਵੀਂ ਨਹੀਂ। ਮਹਾਰਾਜ ਸੱਚੇ ਪਾਤਸ਼ਾਹ, ਮੈਂ ਆਪਣੇ ਸਰੀਰਕ ਬਲ ਨੂੰ ਜਣਾਉਣਾ ਹਾਂ। ਵੇਖੋ ਸਾਧ ਸੰਗਤ ਜੀ, ਇਹ ਛੋਟੀ ਜਿਹੀ ਧਰਤੀ ਹੈ ਤੇ ਧਰਤੀ ਵੀ ਸਾਡੇ ਸਰੀਰ ਦੇ ਬਰਾਬਰ ਤਾਂ ਬਹੁਤ ਵੱਡੀ ਹੈ, ਤੇ ਇਸ ਬ੍ਰਹਮੰਡ ਵਿੱਚ ਇਹ ਬਿਲਕੁਲ ਛੋਟੀ ਜਿਹੀ ਹੈ ਧਰਤੀ, ਤੇ ਇਹ ਜੀਵ ਜਿਹੜਾ ਮੱਛਰ ਵਾਂਗ ਹੈ ਇਸ ਬ੍ਰਹਮੰਡ ਦੇ ਅੰਦਰ। ਮੱਛਰ ਦੀ ਵੀ ਅਜੇ ਕੁਝ ਹੋਂਦ ਜਿਹੜੀ ਹੈ, ਮੱਛਰ ਤੋਂ ਵੀ ਸੂਖਸ਼ਮ ਹੈ ਬ੍ਰਹਮੰਡ ਦੇ ਅੰਦਰ ਇਹ ਜੀਵ। ਤੇ ਫਿਰ ਹੰਕਾਰ ਵੇਖੋ ਕਿੰਨਾ ਕਰਦਾ ਹੈ। ਹੰਕਾਰ ਇਸ ਦੇ ਵਿੱਚ ਇੰਨਾ ਹੈ ਕਿ ਆਕਾਸ਼ ਤੱਕ ਨਹੀਂ ਮਿਆਉਂਦਾ ਹੈ। ਏਤਾ ਗੱਭ ਆਕਾਸ਼ ਨਾ ਮਾਵਤ। ਇਸ ਹੰਕਾਰ ਕਰਕੇ ਹੀ ਇਹ ਵਾਹਿਗੁਰੂ ਜੀ ਦੇ ਕੋਲ ਨਹੀਂ ਜਾ ਪਾਉਂਦਾ ਹੈ। ਮਹਾਰਾਜ ਜੀ ਕਹਿੰਦੇ, ਇਉਂ ਕਹੋ, ਹੇ ਵਾਹਿਗੁਰੂ ਤੂੰ ਕਰਤਾ, ਤੂੰ ਸਾਰਿਆਂ ਦਾ ਕਰਨ ਵਾਲਾ ਹੈ, ਸਾਰਿਆਂ ਦੀ ਉਤਪਤੀ ਤੇਰੇ ਤੋਂ ਹੋਈ ਹੈ, ਤੇ ਮਹਾਰਾਜ ਕਿਰਪਾ ਦੇ ਕਰਨ ਵਾਲਾ ਹੈ। ਤੂੰ ਕਰਤਾ ਕਰਣਾ ਮੈਂ ਨਹੀਂ। ਮਹਾਰਾਜ ਜੀ ਮੈਂ ਤਾਂ ਕੁਝ ਵੀ ਨਹੀਂ ਹਾਂ, ਨਾ ਮੇਰੇ ਵਿੱਚ ਕੋਈ ਬੁੱਧੀ ਹੈ, ਨਾ ਮੇਰੇ ਵਿੱਚ ਕੋਈ ਸਰੀਰਕ ਬਲ ਹੈ। ਮਹਾਰਾਜ ਸੱਚੇ ਪਾਤਸ਼ਾਹ, ਮੈਂ ਜਣਾਉਂਦਾ ਹਾਂ ਇਹ ਮੇਰੀ ਅਗਿਆਨਤਾ ਹੈ, ਪਰ ਮਹਾਰਾਜ ਮੈਂ ਤਾਂ ਕੁਝ ਵੀ ਨਹੀਂ ਹਾਂ।
ਜਾ ਹਉ ਕਰੀ ਨਾ ਹੋਈ।
ਜਾਂ ਹਉ ਹਉਮੈ ਦੇ ਸਹਿਤ ਮੈਂ ਕਰਨਾ ਵੀ ਚਾਹਾਂ ਨਾ, ਤਾਂ ਮੇਰੇ ਕੀਤਿਆਂ ਕੀ ਹੋਊਗਾ? ਮੇਰੇ ਕੀਤਿਆਂ ਤਾਂ ਕੁਝ ਨਹੀਂ ਹੋ ਸਕਦਾ ਮਹਾਰਾਜ। ਜੋ ਕੁਝ ਹੋਣਾ ਉਹ ਤੁਹਾਡੇ ਕੀਤਿਆਂ ਹੀ ਹੋਣਾ ਹੈ। ਪਹਿਲਾਂ ਵੀ ਤੁਸੀਂ ਹੀ ਕਰਦੇ ਸੀ, ਹੁਣ ਵੀ ਤੁਸੀਂ ਕਰ ਰਹੇ ਹੋ, ਆਉਣ ਵਾਲੇ ਸਮੇਂ 'ਚ ਵੀ ਜੋ ਕਰੋਗੇ ਉਹੋ ਹੀ ਹੋਊਗਾ। ਤੁਹਾਡੇ ਹੁਕਮ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ। ਜਾ ਹਉ ਕਰੀ, ਮਹਾਰਾਜ ਜੇ ਮੈਂ ਕਰਨਾ ਚਾਹਾਂ ਤਾਂ ਫਿਰ ਪੜ੍ਹ ਦਿਓ।
ਜਾ ਹਉ ਕਰੀ ਨਾ ਹੋਈ।
ਨਹੀਂ ਹੋ ਸਕਦਾ। ਮੈਂ ਚਾਹਾਂ ਵੀ ਨਾ ਕੁਝ ਕਰਨਾ ਤਾਂ ਮੈਂ ਤਾਂ ਸੁਤੰਤਰ ਹਾਂ, ਸੁਤੰਤਰ ਨਹੀਂ ਹਾਂ ਮਹਾਰਾਜ। ਆਪ ਦੇ ਹੁਕਮ 'ਚ ਹੀ ਮੇਰੇ ਅੰਗ ਪ੍ਰਤੰਗ ਹਿਲਦੇ ਆ, ਮੇਰੀ ਬੁੱਧੀ ਦੀ ਸੋਚਣ ਸ਼ਕਤੀ ਵੀ, ਅੰਤঃਕਰਨ ਦੇ ਅੰਦਰ ਫੁਰਨੇ ਵੀ, ਉਹ ਵੀ ਤਾਂ ਮਹਾਰਾਜ ਆਪ ਜੀ ਦੇ ਹੁਕਮ 'ਚ ਹੀ ਹੈ ਨਾ ਸਾਰਾ ਕੁਛ। ਜੇ ਮੈਂ ਕਰਨਾ ਵੀ ਚਾਹਾਂ ਨਾ, ਹਉ ਦੇ ਸਹਿਤ ਕਰ ਨਹੀਂ ਸਕਦਾ। ਮਹਾਰਾਜ ਜੀ ਕਹਿੰਦੇ ਰਜਾ ਵਿੱਚ ਚੱਲਣਾ ਚਾਹੀਦਾ ਹੈ, ਵਾਹਿਗੁਰੂ ਦੇ ਹੁਕਮ 'ਚ ਚੱਲਣਾ ਚਾਹੀਦਾ, ਉਹਦੇ ਕੀਤੇ ਤੇ ਨਫ਼ਰਤ ਨਹੀਂ ਕਰਨੀ ਚਾਹੀਦੀ ਕਿ ਇਹ ਕਿਉਂ ਹੋਇਆ ਹੈ। ਵੀ ਜਾਂ ਤਾਂ ਤੂੰ ਕੋਈ ਕਰ ਸਕਦਾ ਹੋਵੇਂ ਤਾਂ ਫਿਰ ਤਾਂ ਤੂੰ ਵੀ ਕਹਿ ਵੀ ਆਹ ਗਲਤ ਹੋਇਆ, ਮੈਂ ਠੀਕ ਕਰਕੇ ਦੱਸਦਾ ਹਾਂ। ਵੀ ਤੂੰ ਤਾਂ ਕੁਝ ਕਰ ਹੀ ਨਹੀਂ ਸਕਦਾ ਨਾ। ਮਹਾਰਾਜ ਕਹਿੰਦੇ ਇਉਂ ਨਿਮਰਤਾ ਨਾਲ ਕਹੋ, ਫਿਰ ਪੜੋ।
ਤੂੰ ਕਰਤਾ ਕਰਣਾ ਮੈਂ ਨਾਹੀ।
ਮਹਾਰਾਜ, ਤੂੰ ਕਰਤਾ ਪੁਰਖ ਹੈ, ਸਾਰੇ ਸੰਸਾਰ ਨੂੰ ਕਰਨਾ ਕਰਨ ਵਾਲਾ ਹੈ, ਕਿਰਪਾ ਦੇ ਕਰਨ ਵਾਲਾ ਹੈ। ਮਹਾਰਾਜ, ਮੈਂ ਤਾਂ ਕੁਝ ਵੀ ਨਹੀਂ ਹਾਂ।
ਜਾਂ ਹਉ ਕਰੀ ਨਾ ਹੋਈ।
ਜਾਂ ਹਉ, ਹਉਮੈ ਦੇ ਸਹਿਤ, ਜਾਂ ਹਉ ਮੈਂ, ਜਦੋਂ ਮੈਂ ਕੁਝ ਕਰਨਾ ਚਾਹਾਂ ਆਪਣੀ ਇੱਛਾ ਮੁਤਾਬਕ ਤਾਂ ਮਹਾਰਾਜ ਮੈਂ ਨਹੀਂ ਕਰ ਸਕਦਾ, ਕਿਉਂਕਿ ਤੇਰੀ ਰਜ਼ਾ ਵਿੱਚ ਸਭ ਕੁਝ ਹੋ ਰਿਹਾ ਹੈ।